ਸੁਣ ਤੂੰ ਹਵਾਏ ਨੀ ਬੁਰਜ ਠੰਡਾ ਬੋਲਦਾ ਮੈਂ, ਦੱਸ ਕਾਤੋਂ ਇਹਨਾਂ ਨੂੰ ਤੂੰ ਠਾਰਦੀ। ਫਕਰ ਜੀ ਮਾਂ ਇੱਕ ਨਾਜ਼ੁਕ ਨੇ ਜਿੰਦਾਂ ਦੋ, ਫਕਰ ਜੀ ਮਾਂ ਇੱਕ ਜੋਤ ਨੇ ਖੁਦ ਕਰਤਾਰ ਦੀ।
ਕਿੰਨਾ ਕੁ ਤਸ਼ੱਦਦ ਹੋਇਆ, ਕਿੰਨਾ ਕੁ ਜ਼ੁਲਮ ਕੀਤਾ ਸਾਹਿਬਜ਼ਾਦਿਆਂ ਤੇ?
ਤਸ਼ੱਦਦ ਆਪਾਂ ਮੱਕੜ ਸਾਹਿਬ ਜਦੋਂ ਹੁਣ ਸੁਣਦੇ ਹਾਂ, ਇਹ ਇਤਿਹਾਸ ਸੁਣਦੇ ਹਾਂ ਆਪਾਂ, ਸਾਡੇ ਕੰਨਾਂ 'ਚ ਪੈਂਦਾ ਹੈ, ਆਪਣੀਆਂ ਅੱਖਾਂ 'ਚ ਵਰਾਗ ਆ ਜਾਂਦਾ, ਗੀਤ ਗਾਉਂਦੇ ਹਾਂ, ਨਗਮਾ ਗਾਉਂਦੇ ਹਾਂ, ਵਰਾਗ ਆ ਜਾਂਦਾ। ਸੁਣਾਉਂਦੇ ਆ ਵੀ ਕੋਤਵਾਲੀ 'ਚ ਰੱਖਿਆ, ਗੱਡਿਆਂ 'ਤੇ ਬਹਾ ਕੇ ਲੈ ਕੇ ਆਏ ਠੰਡੇ ਬੁਰਜ 'ਚ, ਫਿਰ ਉਹਨਾਂ ਦੀਆਂ ਚੱਪਣੀਆਂ ਲਾਤੀਆਂ।